ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਅਮਰਸਰ ਪੁਲਿਸ ਕਮਿਸ਼ਨੇਟ ਦੇ ਪੁਲਿਸ ਸਟੇਸ਼ਨ ਡਿਵੀਜ਼ਨ ਸੀ ਨੇ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ 33242025 ਦੇ ਅੰਦਰ ਸੈਕਸ਼ਨ 304 2 111 ਬੀ ਐਨ ਐਸ ਇਹਦੇ ਵਿੱਚ ਇੱਕ ਮੁੰਡੇ ਨੇ ਇੱਕ ਮੁੰਡੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਹੈ ਨਿੱਕੋ ਤੇ ਦੂਸਰਾ ਉਹਦਾ ਜਿਹੜਾ ਸਾਥੀ ਹੈ ਰੂਬਲ ਉਹ ਹਾਲੇ ਫਰਾਰ ਹੈ ਇਹਨਾਂ ਨੇ ਕਿਤੇ 2 ਦੀ ਦਰਮਿਆਨੀ ਰਾਤ ਨੂੰ ਇੱਕ ਲੇਡੀ ਮਨਜੀਤ ਕੌਰ ਜਿਹੜੀ ਆਪਣੇ ਘਰ ਵੱਲ ਜਾ ਰਹੀ ਸੀ ਰਾਤੀ ਉਹਦੇ ਉਹ ਪੈਦਲ ਜਾ ਰਹੀ ਸੀ ਇਹ ਦੋਨੋਂ ਮੁੰਡੇ ਐਕਟਿਵਾ ਸਕੂਟਰ ਤੇ ਆਏ ਤੇ ਮਨਜੀਤ ਕੌਰ ਦੀ ਵਾਲੀਆਂ ਸਨੇਚ ਕੀਤੀਆਂ ਤੇ ਜਿਵੇਂ ਸਨੇਚ ਕੀਤੀਆਂ ਆਪਣਾ ਮਜੀਤ ਕੌਰ ਨੇ ਥਾਣੇ ਇਤਲਾ ਦਿੱਤੀ ਤੇ ਪੁਲਿਸ ਨੇ ਨਾਲ ਦੇ ਨਾਲ ਹੀ ਐਫ ਆਈ ਆਰ ਰਜਿਸਟਰ ਕੀਤੀ ਤੇ ਐਫ ਆਈ ਆਰ ਅਸਟ ਕੀਤੇ ਕਰਕੇ ਤੇ ਪੁਲਿਸ ਨੇਪਾਲ ਨਾਲ ਲੋਕ ਕੀਤਾ ਕਿ ਜਿਹੜੇ ਮੁੰਡਿਆਂ ਨੇ ਕੀਤੀ ਐਸ ਅਸੀਂ ਕੈਮਰਾਸ ਦੀ ਹੈਲਪ ਲਈਤੀ ਨਾਲ ਹਿਊਮਨਿਟੀ ਹੈਲਪ ਲਈਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਜਿਹੜਾ ਇੰਦਰਜੀਤ ਸਿੰਘ ਅਕਵਲਜੀਤ ਸਿੰਘ ਅਲਾਈਸ ਨਿੱਕੂ ਜਿਹੜਾ ਹੈਗਾ ਮੁੰਡਾ ਇਹਨੇ ਕੀ ਪੀਏ ਦੀ ਸਨਾਚਿੰਗ ਨਾਲਿੰਦਲ ਮੁੰਡਾ ਰੂਗਲ ਹੈਗਾ ਤੇ ਅਸੀਂ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਅਰੈਸਟ ਕਰ ਲਿਆ ਤੇ ਅਰੈਸਟ ਕਰਕੇ ਸਾਨੂੰ ਪਤਾ ਚੱਲਿਆ है है। आ, कि ਇਹਦੇ ਤੇ ਪਹਿਲਾਂ ਤੁਸੀਂ ਨੌ ਮੁਕਦਮੇ ਦਰਜ 하게 ਆ ਆਪਣਾ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਿੱਚ ਵਕਫਾਕ ਥਾਣਿਆਂ ਤੇ ਤੇ ਹੁਣ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਜ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਅ ਹੁਣ ਅਸੀਂ ਇਹਦੀ ਹੋਰ ਵੀ ਕੁੱਝ ਵਿੱਚ ਕਰਾਂਗੇ ਤੇ ਸਾਨੂੰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਪਤਾ ਚੱਲੀ ਹੈ ਕਿ ਜਿਹੜੀ ਇਹ ਵਾਲੀਆਂ 스내ਚਰ ਦੇ ਸੋਨੇ ਦੇ ਕੰੰਨ ਸਨੇਚ ਕਰਦਾ ਸੀਗਾ ਇਹ ਬੇਸਿਕਲੀ ਉਹ ਨਾਲ ਦਾ ਸੋਨਾ ਪਿਗਲਾ ਕੇ ਉਸ ਨਿਆਰੇ ਨੂੰ ਦਿੰਦਾ ਸੀਗਾ ਕਿ ਸੁਨਿਆਰਿਆਂ ਨੂੰ ਦੇ ਕੇ ਤੇ ਉਹਦੇ ਬਦਲੇ ਪੈਸੇ ਲੈਂਦਾ ਸੀ ਤੇ ਇਹ ਪਹਿਲਾਂ ਹੁਣ ਤਾਂ ਵਿਲਾ ਹੀ ਸੀਗਾ ਹੁਣ ਤਾਂ ਸਨੇਚਿੰਗ ਤੇ ਚੋਰੀਆਂ ਦੇ ਕੰਮ ਵਿੱਚ ਹੀ ਸੀਗਾ ਇਹ ਕੁਝ ਸਾਲ ਪਹਿਲਾਂ ਸੁਨਿਆਰੇ ਦਾ ਹੀ ਕੰਮ ਕਰਦਾ ਸੀਗਾ ਤੈਨੂੰ ਟੈਕਨੀਕ ਸੀਗੀ ਇਹਨੂੰ ਸੁਨਿਆਰੇ ਜਾਣਦੇ ਵੀ ਸੀਗੇ ਤੇ ਇਹੋ ਜੇ ਕੰਮਾਂ ਨੂੰ ਅੰਜਾਮ ਦਿੰਦਾ ਸੀ